ਹਾਂਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਣੇ ਹਨ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਅੱਜ ਦੇ ਨਵੇਂ ਬਲੌਗ ਦੇ ਵਿੱਚ ਜੁੜੇ ਰਹੋ ਆਖਰ ਤੱਕ।
ਇਹ ਗੁਰਦੁਆਰਾ ਸਾਹਿਬ ਸਰਸਾ ਨਦੀ ਦੇ ਕਿਨਾਰੇ ਬਣਿਆ ਹੋਇਆ ਤੇ ਇੱਥੇ ਦਾ ਇਤਿਹਾਸ ਇਹ ਹੈ ਵੀ ਗੁਰੂ ਸਾਹਿਬ ਦੇ ਮਾਤਾ ਜੀ ਤੇ ਪਰਿਵਾਰ ਹੈ ਜਿਹੜਾ ਸਾਰਾ ਇੱਥੇ ਆਪਸ 'ਚ ਵਿਛੜ ਗਏ ਸੀ ਜਦੋਂ ਨਦੀ ਬਹੁਤ ਜ਼ਿਆਦਾ ਚੜ੍ਹੀ ਹੋਈ ਸੀ। ਆਓ ਆਪਾਂ ਚੱਲ ਕੇ
ਬਾਕੀ ਗੱਲਬਾਤ ਆਪਾਂ ਕਰਦੇ ਹਾਂ ਗੁਰੂ ਸਾਹਿਬ ਪਹੁੰਚ ਕੇ ਗੁਰਦੁਆਰਾ ਸਾਹਿਬ।
ਬਸ ਆ ਗਏ, ਗੁਰਦੁਆਰਾ ਸਾਹਿਬ ਸਾਹਮਣੇ ਹੀ ਹੈ ਬਸ।
ਇਹ ਗੁਰੂ ਘਰ ਉਹ ਹੈ ਜਿੱਥੇ ਆ ਕੇ ਹਰ ਇੱਕ ਦਾ ਮਨ ਹੈ ਜਿਹੜਾ, ਹਰ ਇੱਕ ਦੀ ਅੱਖ 'ਚ ਪਾਣੀ ਆਉਂਦਾ ਏ। ਪਰਮਾਤਮਾ ਕਿੰਨੇ ਵੱਡੇ ਜਿਗਰੇ ਹੋਏ ਨੇ, ਤਾਂ ਹੀ ਕਹਿੰਦੇ ਨੇ ਨਿੱਕੀਆਂ ਜਿੰਦਾਂ ਵੱਡੇ ਸਾਕੇ। ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ। ਬਾਕੀ ਸਾਰਾ ਗੁਰੂ ਘਰ ਦਾ ਆਪਾਂ ਇੱਕ ਵਾਰ ਪਹੁੰਚ ਕੇ ਦੇਖਦੇ ਹਾਂ ਆਲਾ ਦੁਆਲਾ ਕਿ ਇਸ ਜਰੇ ਜਰੇ ਦੇ ਵਿੱਚ ਕੀ ਕੀ ਵਾਰਤਾਲਾਪ ਹੈ।
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਆਲੇ ਦੁਆਲੇ ਦੇ ਤੇ ਇੱਥੇ ਦੇ ਇਤਿਹਾਸ ਦੇ ਬਾਰੇ ਹੁਣ ਆਪਾਂ ਗੱਲਬਾਤ ਕਰਦੇ ਹਾਂ। ਇੱਥੇ ਦਾ ਇਤਿਹਾਸ ਇਹ ਸੀ, ਜਿਹੜੇ ਆਪਾਂ ਪਿਛਲੇ ਬਲੌਗਸ ਦੇ ਵਿੱਚ ਦੇਖੇ ਵੱਖ-ਵੱਖ ਪੰਜ ਕਿਲ੍ਹੇ ਗੁਰੂ ਸਾਹਿਬ ਨੇ ਬਣਾਏ ਸੀ, ਉਹਨਾਂ ਵਿੱਚੋਂ ਇੱਕ ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੇ ਕਈ ਮਹੀਨੇ ਜੰਗ ਚੱਲਦੀ ਰਹੀ ਪਹਾੜੀ ਰਾਜਿਆਂ ਦੇ ਨਾਲ। ਉਸ ਤੋਂ ਬਾਅਦ ਇੱਕ ਵੇਲਾ ਆ ਕੇ ਉਹਨਾਂ ਨੇ ਕਸਮਾਂ ਖਾਧੀਆਂ ਕਿ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ, ਤੁਸੀਂ ਇੱਥੋਂ ਕਿਲ੍ਹਾ ਛੱਡ ਕੇ ਅੱਗੇ ਚਲੇ ਜਾਓ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਇਹ ਕਸਮਾਂ ਤੋੜ ਨਾ ਦੇਣ ਕਿਤੇ, ਪਰ ਨਾਲ ਦੇ ਸਾਥੀਆਂ ਤੇ ਮਾਤਾ ਤੇ ਹੋਰ ਸਾਰਿਆਂ ਦੇ ਉਹਨਾਂ ਨੂੰ ਬੇਨਤੀ ਕੀਤੀ ਕਿ ਆਪਾਂ ਇਹ ਕਿਲ੍ਹਾ ਛੱਡ ਦਈਏ, ਤਾਂ ਫਿਰ ਇਹ ਛੱਡਿਆ ਗਿਆ। ਤੇ ਫਿਰ ਉਸ ਤੋਂ ਬਾਅਦ ਬਹੀਰ ਹੈ ਜਿਹੜੀ ਕੀਰਤਪੁਰ ਸਾਹਿਬ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਕਸਮਾਂ ਨੇ ਜਿਹੜੀਆਂ, ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ ਵੀ ਉਹ ਬਾਈ ਧਾਰ ਦੇ ਰਾਜੇ ਨੇ ਜਿਹੜੇ ਕਸਮਾਂ ਤੋੜ ਦੇਣਗੇ, ਤਾਂ ਉਹਨਾਂ ਨੇ ਕਸਮਾਂ ਤੋੜੀਆਂ ਤੇ
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ
ਇੱਥੇ ਆ ਕੇ ਸਰਸਾ ਨਦੀ ਦੇ ਨੇੜੇ ਆ ਕੇ ਗੁਰੂ ਸਾਹਿਬ ਨੇ
ਦੇ ਆਲੇ ਦੁਆਲੇ ਦੇ ਦਰਸ਼ਨ ਕਰੋ।
ਟਿੱਬ ਸ਼ਾਹੀ ਟਿੱਬੇ ਤੇ ਭਾਈ ਉਦੇ ਸਿੰਘ ਪੰਜਾਹ ਸਿੰਘਾਂ ਦੇ ਜਥੇ ਦੇ ਨਾਲ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ ਅਤੇ ਗੁਰੂ ਸਾਹਿਬ ਨੇ ਆ ਕੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਜਿਹੜੇ ਕਿ ਭਾਈ ਜੈਤਾ ਜੀ, ਜਿਹੜੇ ਆਪਾਂ ਪਿੱਛੋਂ ਦੇਖ ਕੇ ਆਏ ਹਾਂ ਗੁਰੂ ਘਰ, ਉੱਥੋਂ ਗੁਰੂ ਘਰ ਦੇ ਵਿੱਚ ਭਾਈ ਜੈਤਾ ਜੀ ਜਿਹੜੇ ਕਿ ਨੌਵੇਂ ਪਾਤਸ਼ਾਹ ਦਾ ਸ਼ੀਸ਼ ਲੈ ਕੇ ਆਏ ਸਨ, ਨੂੰ ਸਰਸਾ ਨਦੀ ਦੇ ਕੰਢੇ ਮੁਗਲਾਂ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਦਿੱਤਾ।
ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ
ਗੁਰੂ ਜੀ ਨੇ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ ਅਤੇ ਸਰਸਾ ਨਦੀ ਕੰਢੇ ਘਸਮਾਨ ਦੀ ਜੰਗ ਹੋਈ।
ਆਲੇ ਦੁਆਲੇ ਦੇ ਦਰਸ਼ਨ ਕਰੋ।
ਭਾਈ ਜੀਵਨ ਸਿੰਘ ਨੇ ਮੈਦਾਨ ਮੈਦਾਨੇ ਜੰਗ ਵਿੱਚ ਆਪਣਾ ਆਖਰੀ ਸਾਹ ਲਿਆ ਅਤੇ ਮੁਗਲ ਫੌਜਾਂ ਨੂੰ ਅੱਗੇ ਨਹੀਂ ਵਧਣ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜੀ ਅਤੇ ਸ਼ਹੀਦੀ ਪ੍ਰਾਪਤ ਕੀਤੀ। ਆਓ ਹੁਣ ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਕਰਦੇ ਹਾਂ।